ਸਤਿ ਸ੍ਰੀ ਅਕਾਲ ਦੋਸਤੋ, Moose wala ਚੈਨਲ ਤੇ ਤੁਹਾਡਾ ਸਵਾਗਤ ਆ। ਤੇ ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਰਹੇ ਹੋ, ਗੰਢੇ ਆਪਾਂ ਪੱਟ ਲਏ ਸੀਗੇ ਤੇ ਤਕਰੀਬਨ ਜਿਹਨੇ ਘਰੇਲੂ ਬਗੀਚੀ ਵਾਸਤੇ ਲਾਏ ਸੀ ਜਾਂ ਵੱਡੇ ਪੱਧਰ ਤੇ ਲਾਏ ਸੀ, ਸਾਰੇ ਕਿਸਾਨਾਂ ਨੇ ਆਪਦੇ ਗੰਢੇ ਪੱਟ ਲਏ ਜਾਂ ਪੱਟਣ ਦੀ ਤਿਆਰੀ 'ਚ ਨੇ। ਜਿਹੜੇ ਤਾਂ ਲਾਉਂਦੇ ਵੱਡੇ ਪੱਧਰ ਤੇ ਕਿੱਲਾ 2 ਕਿੱਲੇ ਵੇਚਣ ਵਾਸਤੇ, ਉਹਨਾਂ ਨੂੰ ਤਾਂ ਦੋਸਤੋ ਗੰਢੇ ਸੰਭਾਲਣ ਬਾਰੇ ਪਤਾ ਹੀ ਹੁੰਦਾ, ਕਿਉਂਕਿ ਐਕਸਪੀਰੀਅੰਸ ਬੰਦਿਆਂ ਦਾ ਬਣ ਜਾਂਦਾ। ਪਰ ਜਿਹੜੇ ਆਪਣੇ ਕਿਸਾਨ ਪੰਜ ਚਾਰ ਮਰਲੇ ਲਾਉਂਦੇ ਆ, ਉਹਨਾਂ ਨੂੰ ਗੰਢਿਆਂ ਦੀ ਦਿੱਕਤ ਆਉਂਦੀ ਆ ਵੀ ਗੰਢੇ ਖਰਾਬ ਹੋ ਜਾਂਦੇ ਆ। ਆਪਾਂ ਅੱਜ ਗੰਢਿਆਂ ਬਾਰੇ ਗੱਲਬਾਤ ਕਰਦੇ ਹਾਂ ਵੀ ਗੰਢਿਆਂ ਨੂੰ ਪੁੱਟਣਾ ਕਦੋਂ ਚਾਹੀਦਾ ਤੇ ਕਿਵੇਂ ਸੰਭਾਲਣਾ ਚਾਹੀਦਾ। ਪਹਿਲੀ ਗੱਲ ਤਾਂ ਇਹ ਹੈ ਦੋਸਤੋ, ਇਹ ਦਿਨਾਂ ਦੀ ਫਸਲ ਨਹੀਂ ਆਪਾਂ ਕਹਿ ਸਕਦੇ, ਕੋਈ ਵੀ ਫਸਲ ਕਹਿੰਦੇ, ਝੋਨਾ ਲਾ ਲਓ, ਗੰਢੇ ਲਾ ਲਓ, ਨਾ ਲਸਣ ਲਾ ਲਓ, ਇਹਨੇ ਟੈਂਪਰੇਚਰ ਦੇ ਹਿਸਾਬ ਨਾਲ, ਦਿਨ ਵੱਡੇ ਛੋਟੇ ਹਿਸਾਬ ਨਾਲ, ਠੰਡ ਪੈਣ ਦੇ ਹਿਸਾਬ ਨਾਲ, ਗਰਮੀ ਵਧਣ ਦੇ ਹਿਸਾਬ ਨਾਲ ਇਹਨੇ ਪੱਕਣਾ ਹੁੰਦਾ। ਗੰਢੇ ਲਸਣ ਪੱਕੀ ਦਾ ਤੁਹਾਨੂੰ ਕਿਵੇਂ ਪਤਾ ਲੱਗ ਸਕਦਾ? ਉਸ ਮੈਟਰ 'ਤੇ ਜੇ ਆਪਾਂ ਗੱਲ ਕਰੀਏ, ਜਦੋਂ ਕਹਿੰਦੇ ਵੀ ਗੰਢਿਆਂ ਦੀਆਂ 15% ਭੂਖਾਂ ਸੁੱਕ ਜਾਣ, 15% ਗੰਢਿਆਂ ਦੀਆਂ, ਮੰਨ ਲਓ ਜਿਵੇਂ 100 ਗੰਢਾ, ਉਹ 'ਚ 15 ਗੰਢਿਆਂ ਦੀਆਂ ਭੂਖਾਂ ਸੁੱਕ ਕੇ ਡਿੱਗਣ ਲੱਗ ਜਾਣ, ਜਿਵੇਂ ਆਪਾਂ ਕਹਿੰਦੇ ਵੀ ਗਲ ਜਿਹਾ ਟੁੱਟ ਗਿਆ ਭੂਖ ਦਾ, ਤਾਂ ਗੰਢੇ ਤੁਹਾਡੇ ਪੱਟਣ ਦੇ ਯੋਗ ਹੋ ਜਾਂਦੇ ਆ। ਗੰਢਿਆਂ ਨੂੰ ਪੱਟਣ ਵੇਲੇ ਇਹ ਧਿਆਨ ਰੱਖਣਾ ਚਾਹੀਦਾ ਵੀ ਗੰਢੇ ਆਪਾਂ ਧੁੱਪੇ ਨਹੀਂ ਧਰਨੇ ਹੁੰਦੇ, ਕਿਉਂਕਿ ਚਾਹੇ ਕਿੰਨੀ ਮਰਜ਼ੀ ਜਾਂ 45, 42, 45 ਡਿਗਰੀ ਤਾਪਮਾਨ ਹੁੰਦਾ, ਜਦੋਂ ਆਪਾਂ ਮਈ ਦੇ ਵਿੱਚ ਗੰਢੇ ਪੱਟਦੇ ਹਾਂ, ਤਕਰੀਬਨ ਮਈ 'ਚ ਹੀ ਗੰਢੇ ਪੁੱਟੇ ਜਾਂਦੇ ਆ। ਤਾਂ ਜੇ ਗੰਢੇ ਨੂੰ ਪੱਟ ਪੱਟ ਧੁੱਪੇ ਧਰੀ ਜਾਂਦੇ, ਆਪਣਾ ਹੁੰਦਾ ਵੀ ਹੁਣ ਵੀ ਧੁੱਪੇ ਸੀਗੇ, ਜਦੋਂ ਇਹ ਜੜ ਪੱਟੀ ਗਈ ਤਾਂ ਗੰਢਾ ਮੰਨ ਲਓ ਖਤਮ ਹੋਣ ਦੀ ਕਗਾਰ 'ਤੇ ਆ ਜਾਂਦਾ। ਅਤੇ ਇੱਕਦਮ ਜਦੋਂ ਉਹਨੂੰ ਪੱਟ ਜੜ ਜੜ ਉਹਦਾ ਧਰਤੀ ਨੂੰ ਪੱਟ ਕੇ ਆਪਾਂ ਨੂੰ ਧੁੱਪੇ ਧਰ ਦਿੰਦੇ ਹਾਂ, ਤਾਂ ਗੰਢਾ ਮੰਨ ਲਓ ਵੀ ਖਰਾਬ ਹੋ ਜਾਂਦਾ ਉਹ, ਕਿਉਂਕਿ ਇੰਨੀ ਧੁੱਪ ਸਹਿ ਨਹੀਂ ਸਕਦਾ ਹੁੰਦਾ। ਗੰਢਿਆਂ ਨੂੰ ਜਦੋਂ ਆਪਾਂ ਖੇਤ 'ਚ ਵੀ ਪੱਟਦੇ ਹਾਂ ਜਾਂ ਤੁਹਾਡੀ ਕਿਆਰੀ ਆ, ਗੰਢਿਆਂ ਨੂੰ ਪੱਟ ਪੱਟ ਨਾਲ ਦੀ ਨਾਲ ਜਾਂ ਤਾਂ ਟੋਕਰੇ 'ਚ ਪਾ ਕੇ ਚੱਕੀ ਚੱਲੋ ਜਾਂ ਗੰਢਿਆਂ ਨੂੰ ਗੰਢਿਆਂ ਦੀ ਭੂਖਾਂ ਥੱਲੇ ਲੁਕੋਈ ਚੱਲੋ ਵੀ ਆਹ ਚੀਜ਼ ਗੰਢੇ ਦੀ ਧੁੱਪੇ ਨਹੀਂ ਧਰਨੀ ਹੁੰਦੀ। ਆਪਾਂ ਐਂ ਗੰਢਾ ਧਰ ਕੇ ਦੂਜੇ ਦੀ ਭੂਖ ਦੇ ਉੱਤੇ ਕਰ ਦੋ, ਐਂ ਭੂਖਾਂ ਦੇ ਇਹਨੂੰ ਇੱਕ ਦੂਜੇ ਦੇ ਉੱਤੇ ਧੋਈ। ਆਪਾਂ ਤਾਂ ਟੋਕਰਿਆਂ 'ਚ ਪਾ ਪਾ ਨਾਲ ਦੀ ਨਾਲ ਹੀ ਗੰਢੇ ਪੱਟ ਲਏ ਸੀਗੇ। ਗੰਢੇ ਪੱਟਣ ਦਾ ਦਿਨਾਂ ਦਾ ਤੁਹਾਨੂੰ ਪਤਾ ਲੱਗ ਗਿਆ। ਹੁਣ ਗੰਢੇ ਆਪਾਂ ਸੰਭਾਲਣ ਦੀ ਗੱਲ ਕਰਦੇ। ਦੇਖੋ, ਜਿਵੇਂ ਆਪਾਂ ਗੰਢੇ ਪੱਟ ਲਏ, ਠੀਕ ਆ, ਭੂਖਾਂ ਵੈਸੇ ਤਾਂ ਇਹਨਾਂ ਦੀਆਂ ਆਪਦੇ ਆਪ ਹੀ ਸੁੱਕ ਜਾਂਦੀਆਂ ਹੁੰਦੀਆਂ ਨੇ, ਪਰ ਜੇ ਤੁਸੀਂ ਸਾਂਭ ਸੰਭਾਲ ਕਰਨੀ, ਇੱਕ ਅੱਧਾ ਟੋਕਰਾ ਭੂਖਾਂ ਸਮੇਤ ਰੱਖ ਕੇ ਤੁਸੀਂ ਗੰਢਿਆਂ ਨੂੰ ਰੱਖਣਾ ਗਾ ਵੀ ਆਪਣਾ ਸਟੋਰ ਕਰਨਾ ਗਾ, ਤਾਂ ਸਟੋਰ ਕਰਨ ਦਾ ਬੈਸਟ ਤਰੀਕਾ ਆਹ ਹੁੰਦਾ, 1.5 ਇੰਚ ਤੋਂ 1.25 ਇੰਚ ਦੇ ਤੱਕ ਗੰਢੇ ਦੀ ਭੂਖ ਆਪਾਂ ਨੂੰ ਉੱਤੋਂ ਕੱਟਣੀ ਚਾਹੀਦੀ ਹੈ। ਆਹ ਦੇਖੋ, ਆਹ ਮੈਂ ਥੋੜ੍ਹਾ ਜਿਹਾ ਤੁਹਾਨੂੰ ਕੱਟ ਕੇ ਦਿਖਾਇਆ, ਵੈਸੇ ਆਪਣੇ ਤਾਂ ਟੋਕਰਿਆਂ 'ਚ ਹੀ ਪਿਆ, ਆਪਾਂ ਛਾਵੇਂ ਰੱਖਣਾ ਚਾਹੀਦਾ ਗੰਢਿਆਂ ਨੂੰ, ਧੁੱਪੇ ਵੀ ਨਹੀਂ ਰੱਖਣਾ ਚਾਹੀਦਾ, ਠੀਕ ਹੈ। ਇਸ ਤਰੀਕੇ ਨਾਲ ਜਦੋਂ ਆਪਾਂ ਗੰਢੇ ਦੀ ਭੂਖ ਇੱਥੋਂ ਕੱਟ ਦਿੰਦੇ ਹਾਂ ਨਾ, ਇਹਦੇ ਵਿੱਚ ਹਵਾ ਜਾਣ ਲੱਗ ਜਾਂਦੀ ਹੈ ਅਤੇ ਹਵਾ ਦੇ ਵਿੱਚ ਜੋ ਬੈਕਟੀਰੀਆ ਹੁੰਦੇ ਨੇ, ਮੰਨ ਲਓ ਗੰਢੇ ਨੂੰ ਖਰਾਬ ਕਰਨਾ ਹੁੰਦਾ, ਤਾਂ ਉਹ ਗੰਢਾ ਫਿਰ ਖਰਾਬ ਹੋ ਜਾਂਦਾ। ਆਪਣੇ ਗੰਢੇ ਮੋਟੇ ਹੋਣ ਚਾਹੇ ਪਤਲੇ ਹੋਣ, ਠੀਕ ਆ, ਉਹਦਾ ਇੱਕੋ ਹੀ ਮੈਥਡ ਆ ਵੀ 1.5 ਤੋਂ 1.25 ਇੰਚ ਉਹਦੇ ਨਾਲ ਡੰਡੀ ਛੱਡਣੀ ਹੈ ਭੂਖ ਦੀ, ਠੀਕ ਆ। ਇਹ ਡੰਡੀ ਹੌਲੀ ਹੌਲੀ ਸੁੱਕ ਕੇ ਟੈਂਪਰੇਚਰ ਦੇ ਹਿਸਾਬ ਨਾਲ, ਗਰਮੀ ਦੇ ਹਿਸਾਬ ਨਾਲ ਹੌਲੀ ਹੌਲੀ ਸੁੱਕ ਕੇ ਬੋਦੀ ਜਿਹੀ ਰਹਿ ਜੂ ਇੰਨੀ ਕੁ, ਠੀਕ ਆ, ਤਾਂ ਗੰਢਾ ਆਪਣਾ ਸਾਲ ਭਰ ਖਰਾਬ ਨਹੀਂ ਹੋਊਗਾ, ਠੀਕ ਆ।
ਤੇ ਗੰਢੇ ਦੀ ਛਾਂਟਣੀ ਵੀ ਕਰਨੀ ਚਾਹੀਦੀ, ਫੋਲਕ ਵਗੈਰਾ ਵੀ ਉਹ ਕਰਨਾ ਚਾਹੀਦਾ। ਜੇ ਕੋਈ ਗੰਢਾ ਖਰਾਬ ਆ ਤਾਂ ਉਹਨੂੰ ਸਟੋਰ ਕਰਨ ਵੇਲੇ ਪਹਿਲਾਂ ਹੀ ਵਰਤ ਲੈਣਾ ਚਾਹੀਦਾ ਉਹੋ ਜਿਹੇ ਗੰਢਿਆਂ ਨੂੰ। ਬਾਕੀ ਗੰਢਿਆਂ ਦੀ ਜੇ ਆਪਾਂ ਲਾਈਫ ਦੀ ਗੱਲ ਕਰਦੇ ਹਾਂ ਦੋਸਤੋ, ਵੀ ਆਪਾਂ ਕਹਿੰਦੇ ਵੀ ਸਾਲ ਰਹਿ ਜਾਂਦਾ ਜਾਂ ਇੰਨਾ ਚਿਰ ਰਹਿ ਜਾਂਦਾ, ਠੀਕ ਆ। ਇਹ ਵਰਾਇਟੀਆਂ ਦਾ ਫਰਕ ਹੁੰਦਾ, ਜਿਹੜੀਆਂ ਤਾਂ ਆਪਣੀਆਂ ਪਿੰਕ ਪਿਆਜ਼ ਆ ਗਏ, ਯੂਨੀਵਰਸਿਟੀ ਦੀਆਂ ਵਰਾਇਟੀਆਂ ਆ ਗਈਆਂ ਜਾਂ ਆਪਣੇ ਦੇਸੀ ਬੀਜ ਆ ਗਏ, ਠੀਕ ਆ। ਇਹ ਆਪਣੀ ਦੇਸੀ ਵਰਾਇਟੀ ਸੀਗੀ, ਦੇਸੀ ਬੀਜ ਆ ਗਏ, ਇਹ ਤਾਂ ਸਾਲ ਭਰ ਰਹਿ ਜਾਂਦੇ। ਜਿਵੇਂ ਤੁਸੀਂ ਹਾਈਬ੍ਰਿਡ ਵਰਾਇਟੀਆਂ ਲਾਉਂਗੇ, ਉਹਨਾਂ ਦਾ ਗੰਢਾ ਮੰਨ ਲਓ 1 ਕਿੱਲੋ ਤੋਂ ਉੱਪਰ ਉੱਪਰ ਦਾ ਵਜ਼ਨ ਕਰ ਜਾਂਦਾ ਗਾ, ਠੀਕ ਆ। ਤੇ ਉਹ ਗੰਢੇ ਦੀ ਲਾਈਫ 20 ਕੁ ਦਿਨ ਦੀ ਹੁੰਦੀ ਆ। ਉਹ ਗੰਢੇ ਨੂੰ ਚਾਹੇ ਤੁਸੀਂ ਭੂਖਾਂ ਕੱਟ ਲਓ, ਕੁਛ ਹੀ ਕੱਟ ਲਓ, ਕਿਵੇਂ ਉਹਨੂੰ ਪੱਟ ਲਓ, ਉਹਨੇ 20 ਦਿਨਾਂ ਬਾਅਦ, ਕਿਉਂਕਿ ਉਹਨੂੰ ਆਪਾਂ ਪੱਟਣ ਸਾਰ ਉਹਨੂੰ ਵੇਚਣਾ ਹੀ ਹੁੰਦਾ, ਉਹਨੇ 20 ਦਿਨਾਂ ਬਾਅਦ ਖਰਾਬ ਹੋਣਾ ਹੀ ਹੋਣਾ ਹੁੰਦਾ। ਤਾਂ ਧਿਆਨ ਯੋਗ ਦੇਣ ਯੋਗ ਗੱਲ ਇਹੀ ਹੈ, ਜਿਹੜੀਆਂ ਆਪਣੀਆਂ ਦੇਸੀ ਵਰਾਇਟੀਆਂ ਨੇ, ਇਹ ਵਰਾਇਟੀਆਂ ਵੱਲ ਕਿਸਾਨ ਨੂੰ ਆਉਣਾ ਚਾਹੀਦਾ, ਕਿਉਂਕਿ ਆਪਾਂ ਜਿਹੜੇ ਥੋੜ੍ਹੇ ਗੰਢੇ ਖਾਣ ਵਾਸਤੇ ਲਾਉਣੇ ਆ ਤਾਂ ਆਪਾਂ ਨੂੰ ਹੁੰਦਾ 5-4 ਮਹੀਨੇ ਇਹ ਕੱਟ ਜਾਣ, ਛੋਟਾ ਪਰਿਵਾਰ ਹੁੰਦਾ ਅਗਲੇ ਦਾ, ਜੇ ਕੁਇੰਟਲ ਗੰਢੇ ਹੋ ਗਏ ਤਾਂ ਆਰਾਮ ਨਾਲ ਸਰ ਜਾਂਦਾ। ਤਾਂ ਆਪਾਂ ਨੂੰ ਤਾਂ ਇਹੀ ਹੁੰਦਾ ਵੀ ਉਹ ਖਰਾਬ ਨਾ ਹੋਣ। ਆਪਾਂ ਨੂੰ ਇੰਨਾ ਝਾੜ ਨਾਲ ਮਤਲਬ ਨਹੀਂ ਹੁੰਦਾ। ਟਾਕੀ ਵਗੈਰਾ ਦੀ ਵਰਾਇਟੀਆਂ ਨੇ, ਜਿਹੜੀਆਂ ਹਾਈਬ੍ਰਿਡ ਵਰਾਇਟੀਆਂ ਨੇ, ਹੋਰ ਵੀ ਆਉਂਦੀਆਂ ਨੇ, ਠੀਕ ਆ, ਉਹਨਾਂ ਦੀ ਲਾਈਫ ਸਰਕਲ ਮਹੀਨੇ ਤੋਂ ਘੱਟ ਘੱਟ ਹੁੰਦਾ ਤੇ ਇਹਨਾਂ ਦਾ ਲਾਈਫ ਸਰਕਲ 8 ਮਹੀਨਿਆਂ ਤੋਂ ਲੈ ਕੇ ਸਾਲ ਤੱਕ ਦੇਸੀ ਵਰਾਇਟੀਆਂ ਦਾ ਜਾਂ ਯੂਨੀਵਰਸਿਟੀ ਦੀ ਵਰਾਇਟੀਆਂ ਦਾ ਇਹਨਾਂ ਦਾ ਹੁੰਦਾ ਵਾ। ਤਾਂ ਸਾਰੀਆਂ ਗੱਲਾਂ ਦੋਸਤੋ ਤੁਹਾਨੂੰ ਦੱਸਤੀਆਂ। ਦੇਖੋ, ਇੰਨੀ ਕੁ ਬੋਦੀ ਸੱਟ ਕੇ ਤੁਸੀਂ ਜੇ ਗੰਢੇ ਨੂੰ ਸਟੋਰ ਵੀ ਕਰਨਾ ਜਾਂ ਗੱਟਿਆਂ 'ਚ ਪਾ ਕੇ ਰੱਖਣਾ, ਗੰਢਿਆਂ ਵਾਲੇ ਗੱਟੇ ਅਲੱਗ ਹੁੰਦੇ ਆ। ਹੁਣ ਤੁਸੀਂ ਇੱਦਾਂ ਕੱਟ ਸਕਦੇ ਹੋ ਇਹਨੂੰ। ਜਦੋਂ ਦੇਖੋਗੇ ਅੱਜ ਤੋਂ ਮੈਂ ਫੋਟੋ ਖਿੱਚ ਕੇ ਫਿਰ ਵੀ ਪਾ ਦੂੰ, 15-20 ਦਿਨਾਂ ਨੂੰ ਇਹਦੀ ਬੋਦੀ ਜਿਹੀ ਬਣ ਜੂ, ਕਿਉਂਕਿ ਇਹ ਸੁੱਕ ਸੁੱਕ ਕੇ ਆਪੇ ਇੱਥੋਂ ਇਹ ਟਾਈਟ ਹੁੰਦੀ ਜਾਊਗੀ। ਇੱਥੋਂ ਟਾਈਟ ਹੋ ਕੇ ਇਹ ਸੁੱਕ ਕੇ ਜਿਵੇਂ ਆਪਾਂ ਗੰਢ ਦਿੱਤੀ ਹੁੰਦੀ ਹੈ, ਬੋਦੀ ਬਣ ਜੂ। ਤੇ ਸਾਰੇ ਪਾਸੋਂ ਗੰਢੇ ਨੂੰ ਕਿਸੇ ਪਾਸੇ ਦੇ ਵਿੱਚ ਹਵਾ ਨਹੀਂ ਵੜਨੀ, ਕਿਉਂਕਿ ਤੁਹਾਨੂੰ ਪਤਾ ਗੰਢੇ ਦੀਆਂ ਪਰਤਾਂ ਹੁੰਦੀਆਂ ਨੇ, ਤੇ ਜਦੋਂ ਇੱਥੋਂ ਕੱਟੇ ਜਾਂਦੇ ਇੱਕ ਤਰ੍ਹਾਂ ਨਾਲ ਆਪਾਂ ਕਹਿੰਦੇ ਵੀ ਜ਼ਖਮ ਹੋ ਜਾਂਦੇ ਆ, ਉੱਥੇ ਰਿਸਦਾ ਤਾਂ ਵਿੱਚ ਹਵਾ ਵੜਦੀ ਆ, ਤਾਂ ਮੁੜ ਕੇ ਉੱਥੇ ਬੈਕਟੀਰੀਆ ਵੜ ਕੇ ਗੰਢਾ ਗਲਣਾ ਸ਼ੁਰੂ ਹੋ ਜਾਂਦਾ। ਤੁਸੀਂ ਇੱਦਾਂ ਕਰੋਗੇ, ਇਹਦੀਆਂ ਪੂਸਾਂ ਬਣ ਜਾਣਗੀਆਂ ਬੋਦੀਆਂ, ਤੇ ਗੰਢਾ ਕਦੇ ਵੀ ਖਰਾਬ ਨਹੀਂ ਹੋਊਗਾ। ਤਾਂ ਇਹ ਵੀਡੀਓ ਸੀਗੀ ਦੋਸਤੋ ਆਪਣੀ, ਜਿੰਨੀ ਕੁ ਆਪਾਂ ਨੂੰ ਨੌਲੇਜ ਆਪਣੇ ਐਕਸਪੀਰੀਅੰਸ ਦੇ ਹਿਸਾਬ ਨਾਲ ਤਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੀ। ਕਮੈਂਟ ਕਰਕੇ ਜ਼ਰੂਰ ਦੱਸੋ ਵੀ ਤੁਸੀਂ ਕਿਵੇਂ ਗੰਢੇ ਸਟੋਰ ਕਰਦੇ ਹੋ, ਆਪਣਾ ਤਰੀਕਾ ਸਹੀ ਆ। ਤਾਂ ਵੀਡੀਓ ਅੱਗੇ ਦੀ ਅੱਗੇ ਸ਼ੇਅਰ ਵੀ ਕਰੋ। ਧੰਨਵਾਦ।